ਸਤਿ ਸ੍ਰੀ ਅਕਾਲ ਜੀ। ਸਵੱਦੀ ਕਲਾਂ ਦਾਣਾ ਮੰਡੀ ਦੇ ਵਿੱਚ ਹੁਣ ਅਸੀਂ ਖੜੇ ਆ। ਅੱਜ ਤੁਹਾਨੂੰ ਇੱਕ ਬਹੁਤ ਹੈਰਾਨੀ ਵਾਲੀ ਗੱਲ ਦੱਸਣ ਲੱਗੇ ਆ ਬਈ ਝੋਨੇ ਦਾ ਜਿਹੜਾ ਸੀਜ਼ਨ ਆ, ਉਹ ਤਕਰੀਬਨ ਤਕਰੀਬਨ ਖਤਮ ਹੋ ਗਿਆ, ਪਰ ਇਸ ਦਾਣਾ ਮੰਡੀ ਦੇ ਵਿੱਚ ਆੜਤੀਆਂ ਦੀ ਬਹੁਤ ਵੱਡੇ ਲੈਵਲ ਤੇ ਸ਼ੈਲਰਾਂ ਵਾਲਿਆਂ ਵੱਲੋਂ ਲੁੱਟ ਹੋ ਰਹੀ ਆ। ਅੱਜ ਤੋਂ ਕੁਛ ਚਿਰ ਪਹਿਲਾਂ ਇੱਕ ਗੱਡੀ ਮਗਰ, ਪ੍ਰਤੀ ਗੱਡੀ ਮਗਰ ਇੱਕ ਸ਼ੈਲਰ ਵਾਲੇ ਨੇ 65 ਗੱਟੂਆਂ ਦੀ ਮੰਗ ਕੀਤੀ। ਗੱਡੀ ਮਗਰ 20 ਗੱਟੂ ਵੀ ਚੱਲਦੇ ਰਹੇ ਆ, 25 ਵੀ ਚੱਲਦੇ ਰਹੇ ਆ, 30 ਵੀ, 40 ਵੀ, 65 ਗੱਟੂ। ਅੱਜ ਤਾਂ ਗੱਲ ਸਿਰੇ ਹੀ ਪਹੁੰਚ ਗਈ। 100 ਗੱਟੂ ਇੱਕ ਗੱਡੀ ਮਗਰ ਇੱਕ ਸ਼ੈਲਰ ਵਾਲੇ ਤੋਂ ਮੰਗਿਆ ਗਿਆ। ਉਹ ਕਹਿੰਦੇ 100 ਗੱਟੂ ਦੇ ਦਿਓ ਤਾਂ ਤੁਹਾਡੀ ਗੱਡੀ ਆ ਜਿਹੜੀ ਉਹ ਸ਼ੈਲਰ ਦੇ ਵਿੱਚ ਲਾ ਦੇਵਾਂਗੇ। ਇਹ ਜਿਹੜੀ ਲੁੱਟ ਹੋ ਰਹੀ ਆ, ਇਹਦੇ ਤੇ ਪੰਜਾਬ ਸਰਕਾਰ ਚੁੱਪ ਬੈਠੀ ਆ। ਡਿਪਟੀ ਕਮਿਸ਼ਨਰ ludhiana ਤੋਂ ਅਸੀਂ ਮੰਗ ਕਰਦੇ ਹਾਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਇਹ ਨਾ ਹੋਵੇ ਵੀ ਕੱਲ ਨੂੰ ਕੋਈ ਆੜ੍ਹਤੀ ਇੱਥੇ ਸੁਸਾਈਡ ਕਰ ਜੇ। ਜਦੋਂ ਆੜ੍ਹਤੀਏ ਤੇ ਵਜਨ ਪੈਂਦਾ ਤਾਂ ਉਹ ਥੱਲੇ ਤੋਲੇ ਤੇ ਵਜਨ ਪਾਉਂਦਾ ਵਾ। ਅਸੀਂ ਇਹ video ਦੇ ਮਾਧਿਅਮ ਰਾਹੀਂ ਆਪਣੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ludhiana ਜ਼ਿਲ੍ਹਾ ਦੇ ਸਵੱਦੀ ਕਲਾਂ ਦੀ ਜਿਹੜੀ ਦਾਣਾ ਮੰਡੀ ਆ, ਇੱਥੇ ਸ਼ੈਲਰਾਂ ਵਾਲੇ ਆ ਜਿਹੜੇ ਉਹ ਝੋਨੇ ਨੂੰ ਲਵਾਉਣ ਦੇ ਵਿੱਚ ਬੜੀ ਵੱਡੀ ਲੁੱਟ ਕਰ ਰਹੇ ਆ। ਇਹਦੀ ਜਾਂਚ ਹੋਣੀ ਚਾਹੀਦੀ ਆ। ਸਵੱਦੀ ਕਲਾਂ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ। ਸਤਿ ਸ੍ਰੀ ਅਕਾਲ ਜੀ। ਸਵੱਦੀ ਕਲਾਂ ਦਾਣਾ ਮੰਡੀ ਦੇ ਵਿੱਚ ਹੁਣ ਅਸੀਂ ਖੜੇ ਆ। ਅੱਜ ਤੁਹਾਨੂੰ ਇੱਕ ਬਹੁਤ ਹੈਰਾਨੀ ਵਾਲੀ ਗੱਲ ਦੱਸਣ ਲੱਗੇ ਆ ਬਈ ਝੋਨੇ ਦਾ ਜਿਹੜਾ ਸੀਜ਼ਨ ਆ, ਉਹ ਤਕਰੀਬਨ ਤਕਰੀਬਨ ਖਤਮ ਹੋ ਗਿਆ, ਪਰ ਇਸ ਦਾਣਾ ਮੰਡੀ ਦੇ ਵਿੱਚ ਆੜਤੀਆਂ ਦੀ ਬਹੁਤ ਵੱਡੇ ਲੈਵਲ ਤੇ ਸ਼ੈਲਰਾਂ ਵਾਲਿਆਂ ਵੱਲੋਂ ਲੁੱਟ ਹੋ ਰਹੀ ਆ। ਅੱਜ ਤੋਂ ਕੁਛ ਚਿਰ ਪਹਿਲਾਂ ਇੱਕ ਗੱਡੀ ਮਗਰ, ਪ੍ਰਤੀ ਗੱਡੀ ਮਗਰ ਇੱਕ ਸ਼ੈਲਰ ਵਾਲੇ ਨੇ 65 ਗੱਟੂਆਂ ਦੀ ਮੰਗ ਕੀਤੀ। ਗੱਡੀ ਮਗਰ 20 ਗੱਟੂ ਵੀ ਚੱਲਦੇ ਰਹੇ ਆ, 25 ਵੀ ਚੱਲਦੇ ਰਹੇ ਆ, 30 ਵੀ, 40 ਵੀ, 65 ਗੱਟੂ। ਅੱਜ ਤਾਂ ਗੱਲ ਸਿਰੇ ਹੀ ਪਹੁੰਚ ਗਈ। 100 ਗੱਟੂ ਇੱਕ ਗੱਡੀ ਮਗਰ ਇੱਕ ਸ਼ੈਲਰ ਵਾਲੇ ਤੋਂ ਮੰਗਿਆ ਗਿਆ। ਉਹ ਕਹਿੰਦੇ 100 ਗੱਟੂ ਦੇ ਦਿਓ ਤਾਂ ਤੁਹਾਡੀ ਗੱਡੀ ਆ ਜਿਹੜੀ ਉਹ ਸ਼ੈਲਰ ਦੇ ਵਿੱਚ ਲਾ ਦੇਵਾਂਗੇ। ਇਹ ਜਿਹੜੀ ਲੁੱਟ ਹੋ ਰਹੀ ਆ, ਇਹਦੇ ਤੇ punjab ਸਰਕਾਰ ਚੁੱਪ ਬੈਠੀ ਆ। ਡਿਪਟੀ ਕਮਿਸ਼ਨਰ ludhiana ਤੋਂ ਅਸੀਂ ਮੰਗ ਕਰਦੇ ਹਾਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਇਹ ਨਾ ਹੋਵੇ ਵੀ ਕੱਲ ਨੂੰ ਕੋਈ ਆੜ੍ਹਤੀ ਇੱਥੇ ਸੁਸਾਈਡ ਕਰ ਜੇ। ਜਦੋਂ ਆੜ੍ਹਤੀਏ ਤੇ ਵਜਨ ਪੈਂਦਾ ਤਾਂ ਉਹ ਥੱਲੇ ਤੋਲੇ ਤੇ ਵਜਨ ਪਾਉਂਦਾ ਵਾ। ਅਸੀਂ ਇਹ video ਦੇ ਮਾਧਿਅਮ ਰਾਹੀਂ ਆਪਣੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ludhiana ਜ਼ਿਲ੍ਹਾ ਦੇ ਸਵੱਦੀ ਕਲਾਂ ਦੀ ਜਿਹੜੀ ਦਾਣਾ ਮੰਡੀ ਆ, ਇੱਥੇ ਸ਼ੈਲਰਾਂ ਵਾਲੇ ਆ ਜਿਹੜੇ ਉਹ ਝੋਨੇ ਨੂੰ ਲਵਾਉਣ ਦੇ ਵਿੱਚ ਬੜੀ ਵੱਡੀ ਲੁੱਟ ਕਰ ਰਹੇ ਆ। ਇਹਦੀ ਜਾਂਚ ਹੋਣੀ ਚਾਹੀਦੀ ਆ। ਸਵੱਦੀ ਕਲਾਂ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ। ਸਤਿ ਸ੍ਰੀ ਅਕਾਲ ਜੀ। ਸਵੱਦੀ ਕਲਾਂ ਦਾਣਾ ਮੰਡੀ ਦੇ ਵਿੱਚ ਹੁਣ ਅਸੀਂ ਖੜੇ ਆ। ਅੱਜ ਤੁਹਾਨੂੰ ਇੱਕ ਬਹੁਤ ਹੈਰਾਨੀ ਵਾਲੀ ਗੱਲ ਦੱਸਣ ਲੱਗੇ ਆ ਬਈ ਝੋਨੇ ਦਾ ਜਿਹੜਾ ਸੀਜ਼ਨ ਆ, ਉਹ ਤਕਰੀਬਨ ਤਕਰੀਬਨ ਖਤਮ ਹੋ ਗਿਆ, ਪਰ ਇਸ ਦਾਣਾ ਮੰਡੀ ਦੇ ਵਿੱਚ ਆੜਤੀਆਂ ਦੀ ਬਹੁਤ ਵੱਡੇ ਲੈਵਲ ਤੇ ਸ਼ੈਲਰਾਂ ਵਾਲਿਆਂ ਵੱਲੋਂ ਲੁੱਟ ਹੋ ਰਹੀ ਆ।
ਅੱਜ ਤੋਂ ਕੁਛ ਚਿਰ ਪਹਿਲਾਂ ਇੱਕ ਗੱਡੀ ਮਗਰ, ਪ੍ਰਤੀ ਗੱਡੀ ਮਗਰ ਇੱਕ ਸ਼ੈਲਰ ਵਾਲੇ ਨੇ 65 ਗੱਟੂਆਂ ਦੀ ਮੰਗ ਕੀਤੀ। ਗੱਡੀ ਮਗਰ 20 ਗੱਟੂ ਵੀ ਚੱਲਦੇ ਰਹੇ ਆ, 25 ਵੀ ਚੱਲਦੇ ਰਹੇ ਆ, 30 ਵੀ, 40 ਵੀ, 65 ਗੱਟੂ। ਅੱਜ ਤਾਂ ਗੱਲ ਸਿਰੇ ਹੀ ਪਹੁੰਚ ਗਈ। 100 ਗੱਟੂ ਇੱਕ ਗੱਡੀ ਮਗਰ ਇੱਕ ਸ਼ੈਲਰ ਵਾਲੇ ਤੋਂ ਮੰਗਿਆ ਗਿਆ। ਉਹ ਕਹਿੰਦੇ 100 ਗੱਟੂ ਦੇ ਦਿਓ ਤਾਂ ਤੁਹਾਡੀ ਗੱਡੀ ਆ ਜਿਹੜੀ ਉਹ ਸ਼ੈਲਰ ਦੇ ਵਿੱਚ ਲਾ ਦੇਵਾਂਗੇ। ਇਹ ਜਿਹੜੀ ਲੁੱਟ ਹੋ ਰਹੀ ਆ, ਇਹਦੇ ਤੇ ਪੰਜਾਬ ਸਰਕਾਰ ਚੁੱਪ ਬੈਠੀ ਆ। ਡਿਪਟੀ ਕਮਿਸ਼ਨਰ ludhiana ਤੋਂ ਅਸੀਂ ਮੰਗ ਕਰਦੇ ਹਾਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਇਹ ਨਾ ਹੋਵੇ ਵੀ ਕੱਲ ਨੂੰ ਕੋਈ ਆੜ੍ਹਤੀ ਇੱਥੇ ਸੁਸਾਈਡ ਕਰ ਜੇ। ਜਦੋਂ ਆੜ੍ਹਤੀਏ ਤੇ ਵਜਨ ਪੈਂਦਾ ਤਾਂ ਉਹ ਥੱਲੇ ਤੋਲੇ ਤੇ ਵਜਨ ਪਾਉਂਦਾ ਵਾ। ਅਸੀਂ ਇਹ video ਦੇ ਮਾਧਿਅਮ ਰਾਹੀਂ ਆਪਣੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ludhiana ਜ਼ਿਲ੍ਹਾ ਦੇ ਸਵੱਦੀ ਕਲਾਂ ਦੀ ਜਿਹੜੀ ਦਾਣਾ ਮੰਡੀ ਆ, ਇੱਥੇ ਸ਼ੈਲਰਾਂ ਵਾਲੇ ਆ ਜਿਹੜੇ ਉਹ ਝੋਨੇ ਨੂੰ ਲਵਾਉਣ ਦੇ ਵਿੱਚ ਬੜੀ ਵੱਡੀ ਲੁੱਟ ਕਰ ਰਹੇ ਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਸਵੱਦੀ ਕਲਾਂ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ।